ICICI bank 'ਚ ਆਪਣਾ ਗੋਲਡ ਲੋਨ ਜਮ੍ਹਾਂ ਕਰਾਇਆ। ਗੋਲਡ ਮੁੰਡਾ ਹੈਗਾ ਸੀ ਮਨੀਸ਼ ਵਰਮਾ, ਯੈਸ ਬੈਂਕ ਦਾ ਇੰਪਲਾਈ। ਉਹ ਵਾਈਫ ਨਾਲ ਗਿਆ, ਉਸ ਗੋਲਡ ਜਮ੍ਹਾਂ ਕਰਾਇਆ। 480 ਗ੍ਰਾਮ ਗੋਲਡ ਹੈਗਾ ਸੀ ਉਦੋਂ। ਉਹਦੀ ਵੈਲਿਊ ਅੱਜ ਦੀ ਡੇਟ 'ਚ ਹੈਗੀ 35 ਲੱਖ ਰੁਪਏ ਦੀ। ਉਦੋਂ ਮੈਨੂੰ ਇਹਨਾਂ ਨੇ 16,99,000 ਰੁਪਏ ਸਾਡੇ ਖਾਤੇ ਟ੍ਰਾਂਸਫਰ ਕੀਤੇ, ਪੈਸੇ ਮੇਰੇ ਖਾਤੇ ਆ ਗਏ। ਉਸ ਤੋਂ ਬਾਅਦ 12/10/2022 ਨੂੰ ਇਹਨਾਂ ਨੇ ਆਪ ਹੀ ਆਪਣੇ ਕੋਲੋਂ ਪੈਸੇ ਜਮ੍ਹਾਂ ਕਰਾ ਕੇ ਅਕਾਊਂਟ ਵੀ ਕਲੋਜ਼ ਕਰਾਤਾ ਤੇ ਪੈਸੇ ਜਮ੍ਹਾਂ ਕਰਾਏ ਨੇ 18,15,114 ਰੁਪਏ ਮਨੀਸ਼ ਵਰਮਾ। ਇਹਦੇ ਨਾਲ ਆਪਣੇ ਕੋਲ ਜਮ੍ਹਾਂ ਕਰਾਤੇ। ਇਹਦੇ ਨਾਲ ਅੰਦਰ ਕੋਈ ਨਾ ਕੋਈ ਬੈਂਕ ਦਾ ਇੰਪਲੋਈ ਰਲਿਆ ਹੋਏਗਾ ਤੇ ਜਿਸ ਕਰਕੇ ਅਸੀਂ ਹੁਣ ਇਹ ਸਾਨੂੰ ਪਤਾ ਲੱਗਾ ਸੀ 15 ਅਪ੍ਰੈਲ 2024 ਨੂੰ। ਉਸ ਵੇਲੇ ਸਾਡੇ ਘਰ 'ਚ ਕੋਈ ਨਹੀਂ ਗਿਆ, ਨਾ ਮੈਂ ਗਿਆ, ਨਾ ਮੇਰੀ ਵਾਈਫ ਗਈ ਹੈਗੀ। ਇਹ ਸਾਲ ਬਾਅਦ ਇਹਨਾਂ ਨੇ ਸਾਲ ਦੀ ਕਿਸ਼ਤ ਬਣਾਈ ਦੀ ਸੀ ਬੈਂਕ 'ਚ। ਸਾਲ ਬਾਅਦ ਮੇਰੇ ਕੋਲ 1,65,000 ਰੁਪਏ ਕਿਸ਼ਤ ਵੀ ਲੈ ਗਿਆ। ਹੁਣ ਜੇ ਅਸੀਂ ਬੈਂਕ 'ਚ ਗਏ ਹਾਂ ਪਤਾ ਕਰਨ ਵਾਸਤੇ, ਉਹਨਾਂ ਕਹਿ ਤਾ ਤੁਸੀਂ ਆਪਣਾ ਅਕਾਊਂਟ ਕਲੋਜ਼ ਕਰਾ ਕੇ ਦਿਓ। ਉਸ ਤੋਂ ਬਾਅਦ ਅਸੀਂ ਦੋ ਤਿੰਨ ਵਾਰੀ ਫੇਰੇ ਮਾਰੇ ਹੈਗੇ ਆ। ਇਹ ਸਾਡੇ ਨਾਲ ਕੀ ਮਿਸ ਲੈਂਗੁਏਜ ਯੂਜ਼ ਕਰਦੇ ਹੈਗੇ ਆ ਤੇ ਨਾ ਸਾਨੂੰ ਕੀ ਇੱਕ ਤੇ ਜਿਹੜਾ ਵੋਚਰ ਹੈਗਾ 18,15,114 ਰੁਪਏ ਦਾ, ਤੇ ਨਾ ਸਾਨੂੰ ਇਹ ਵੋਚਰ ਦਿਖਾ ਰਹੇ ਹੈਗੇ ਆ। 18,15,114 ਰੁਪਏ ਕਿੰਨੇ ਜਮ੍ਹਾਂ ਕਰਾਏ ਹੈਗੇ ਆ, ਇਹਦੀ ਫੋਟੋ ਦੇ ਦੇਣ ਤੇ ਸਭ ਕੁਝ ਅਸਲੀਅਤ ਬਾਹਰ ਆ ਜਾਂਦੀ ਹੈਗੀ ਹੈ। ਤੇ ਜਦੋਂ ਇਹਨਾਂ ਨੇ ਅਕਾਊਂਟ ਕਲੋਜ਼ ਕਰਕੇ ਗੋਲਡ ਕਿਹਨੂੰ ਦੇ ਦਿੱਤਾ, ਜਦੋਂ ਕਿ ਸਨੈਪਸ ਵਾਈਫ ਦੀ ਹੈਗੀ ਹੈ, ਸਿਗਨੇਚਰ ਵਾਈਫ ਦੇ ਹੈਗੇ ਆ। ਉਸ ਤੋਂ ਬਾਅਦ ਅਸੀਂ ਕਦੀ ਬੈਂਕ 'ਚ ਫੇਰਾ ਵੀ ਨਹੀਂ ਮਾਰਿਆ ਹੈਗਾ।
ਜਿਸ ਵੇਲੇ ਗੋਲਡ ਕਢਾਇਆ, ਉਹਦੇ ਤੇ ਕਿਹਦੇ ਸਾਈਨ ਆ?
ਉਹ 'ਚ ਸਾਈਨ ਵਾਈਫ ਦੇ ਨਹੀਂ ਹੈਗੇ, ਉਹ ਜਾਅਲੀ ਸਾਈਨ ਹੋਏ ਦੇ ਉਹਦੇ ਉੱਪਰ ਵੀ।
ਬੈਂਕ ਵਾਲੇ ਕੀ ਕਹਿੰਦੇ ਆ ਹੁਣ?
ਉਹ ਕਹਿੰਦੇ ਸਾਈਨ ਤੁਹਾਡੇ ਹੈਗੇ, ਸਾਈਨ ਮੈਚ ਨਹੀਂ ਕਰਦੇ ਹੈਗੇ ਇਹਨਾਂ ਦੇ।
ਕੀ ਚਾਹੁੰਦੇ ਹੋ ਕੀ?
ਸਾਨੂੰ ਬਈ ਇਨਸਾਫ ਮਿਲੇ, ਜੋ ਹੈਗਾ ਇਨਸਾਫ ਨੂੰ।
ਇਹਦੀ ਕੰਪਲੇਂਟ ਕੀਤੀ ਹੋਵੇ?
ਕੰਪਲੇਂਟ ਕੀਤੀ ਹੈ, ਕੰਪਲੇਂਟ ਕੀਤੀ ਉਹਨੂੰ ਡੇਢ ਮਹੀਨਾ ਹੋ ਚੱਲਿਆ ਹੈਗਾ।
ਨਾ ਕੋਈ ਸਾਨੂੰ ਕੋਈ ਬੈਂਕ ਤੋਂ ਕੋਈ ਮੈਸੇਜ ਆਇਆ ਕਿ ਤੁਸੀਂ ਇਹਨੂੰ ਰੀਨਿਊ ਕਰਵਾਉਣਾ ਜਾਂ ਆਪਣੀ ਇੰਸਟਾਲਮੈਂਟ ਭੇਜੋ, ਕੁਛ ਨਹੀਂ ਆਇਆ। ਉਹ 12 ਅਕਤੂਬਰ 2022 ਨੂੰ ਗੋਲਡ 18 ਲੱਖ ਦੇ ਕੇ ਗੋਲਡ ਛੁਡਵਾ ਲਿਆ। ਇਹ ਸਾਨੂੰ ਪਤਾ ਲੱਗਿਆ 15 ਅਪ੍ਰੈਲ 2024 ਨੂੰ, ਜਦੋਂ ਸਾਡੇ ਕੋਲ ਚੈੱਕ ਆਇਆ ਸੀ ਯੈਸ ਬੈਂਕ ਦਾ, ਸਕੈਮ ਚੈੱਕ। ਅਸੀਂ ਗਏ ਸੀ ਯੈਸ ਬੈਂਕ, ਬਟ ਉਹ ਕਹਿੰਦੇ ਤੁਹਾਡਾ ਚੈੱਕ ਫੇਕ ਹੈ। ਐਸੇ ਇਨਕੁਆਇਰੀ ਵਾਸਤੇ ਗਏ ICICI bank. ਉਹਨਾਂ ਨੇ ਮੇਰੇ ਕੋਲ ਪੁੱਛਿਆ, ਤੁਹਾਡੇ ਡਾਕੂਮੈਂਟ ਤੁਹਾਡੇ ਕੋਲ ਮਿਲਿਆ ਹੋਇਆ ਤੁਹਾਨੂੰ ਜਾਂ ICICI bank ਦੇ ਗੋਲਡ ਰਖਵਾਇਆ? ਮੈਂ ਕਿਹਾ ਸਾਨੂੰ ਕੁਛ ਨਹੀਂ ਦਿੱਤਾ। ਉਹਨਾਂ ਨੇ ਮੇਰੀ ਸਨੈਪ ਦੇਖੀ, ਮੇਰੇ ਪ੍ਰੂਫ ਤੋਂ ਆਪਣਾ ਲੈਪਟਾਪ ਤੇ ਕੱਢਿਆ ਆਪਣਾ ਸਾਰਾ ਡਾਟਾ ਵਗੈਰਾ, ਤੇ ਮੈਨੂੰ ਕਹਿੰਦੇ ਕਿ ਤੁਹਾਡਾ ਤੇ ਲੋਨ ਕਲੀਅਰ ਹੋ ਚੁੱਕਿਆ।
ਉਹਨੇ ਆਪਣੇ ਕੋਲੋਂ ਜਮ੍ਹਾਂ ਕਰਵਾਤਾ ਵੈਸੇ?
ਸਰ, ਹੁਣ ਇਹਨਾਂ ਇਸ ਗੱਲ ਦਾ ਪਤਾ ਨਹੀਂ, ਉਹਨੇ ਆਪਣੇ ਕੋਲੋਂ ਕਰਵਾਇਆ ਕਿ ਕੌਣ ਕਰਵਾਇਆ, ਬਟ ਮੈਂ ਉਸ ਬੈਂਕ ਸੈਕੰਡ ਟਾਈਮ ਉਦੋਂ ਗਈ ਹਾਂ।
ਵੀ ਤੁਹਾਡਾ, ਤੁਹਾਨੂੰ ਪੁੱਛੇ ਬਗੈਰ, ਤੁਹਾਨੂੰ ਪਤਾ ਹੋਏ ਬਗੈਰ ਲੈ ਗਿਆ ਕੋਈ?
ਬਿਲਕੁਲ ਸਰ।
ਕਿੰਨਾ ਗੋਲਡ ਹੈ?
ਸਰ, ਅੱਜ ਦੀ ਉਹਦੀ ਕੀਮਤ 35-40 ਲੱਖ ਹੈ ਸਰ, ਅੱਧਾ ਕਿਲੋ ਤੋਂ ਹੋਣਾ ਸੀਗਾ ਸੋਲ।
ਤੁਸੀਂ ਬੈਂਕ ਨੂੰ ਪੁੱਛਿਆ ਨਹੀਂ ਵੀ ਇਹ ਕੌਣ ਹੈ, ਕਿੱਦਾਂ ਲੈ ਗਿਆ ਮੇਰੇ ਤੋਂ ਬਗੈਰ?
ਸਰ, ਕਹਿੰਦੇ ਤੁਹਾਡੇ ਸਾਈਨ ਹੋਏ ਆ। ਮੈਂ ਕਿਹਾ ਮੈਂ ਤਾਂ ਸੈਕੰਡ ਟਾਈਮ ਬੈਂਕ ਤੁਹਾਡੇ ਆਈ ਹਾਂ, ਮੈਂ ਕਦੀ ਬੈਂਕ ਹੀ ਨਹੀਂ ਆਈ। ਤੇ ਬਟ ਬੈਂਕ ਵਾਲੇ ਕੋਲੋਂ ਕਿਹਾ ਤੁਹਾਨੂੰ, ਇਹਨੂੰ ਅਸੀਂ ਕਿਹਾ ਕਿ ਸਾਨੂੰ ਫੋਟੋਜ਼ ਦਿਖਾ ਦਿਓ 2 ਸਾਲ ਪਹਿਲੇ। ਕਹਿੰਦੇ ਸਾਡੇ ਕੋਲ ਕੋਈ ਫੋਟੋਜ਼ ਵੀ ਨਹੀਂ ਹੈਗੀਆਂ। ਮਿਸਬਿਹੇਵ ਕਰਦੇ ਆ ਕੋਈ, ਮਤਲਬ ਕਿ ਇਗਨੋਰ ਕਰਦੇ ਪਏ ਕਸਟਮਰ ਨੂੰ।
ਸਾਡੇ ਕੋਲ ਕੁਛ ਵੀ ਨਹੀਂ ਹੈਗਾ।
ਪਰਿਵਾਰ ਦੇ ਕਹਿਣ ਮੁਤਾਬਕ ਤੇ ਬੈਂਕ ਨੇ, ਉਹਨਾਂ ਦੇ ਬੈਂਕ ਦੇ ਕੋਈ ਮੁਲਾਜ਼ਮ ਨੇ ਜਿਨ੍ਹਾਂ ਨੇ ਫਰਾਡ ਕੀਤਾ ਉਹਨਾਂ ਦੇ ਨਾਲ। ਇਹਦੇ ਵਿੱਚ ਅਲੱਗ-ਅਲੱਗ ਕੰਪਲੇਂਟਸ ਨੇ। ਉਹਦੇ ਵਿੱਚ ਕਿਸੇ ਦਾ 7, ਕਿਸੇ ਦਾ 8 ਲੱਖ ਦਾ ਲੋਨ ਆ, ਕਿਸੇ ਦਾ 4 ਲੱਖ ਦਾ ਲੋਨ ਆ। ਇਹ ਅਲੱਗ-ਅਲੱਗ ਕੰਪਲੇਂਟਸ ਨੇ, ਅਲੱਗ-ਅਲੱਗ ਬੰਦਿਆਂ ਵੱਲੋਂ ਜਿਹੜੀਆਂ ਕੰਪਲੇਂਟਸ ਦਿੱਤੀਆਂ ਗਈਆਂ ਨੇ। ਕੁਝ ਗੋਲਡ ਲੋਨ ਦੀਆਂ ਨੇ, ਕੁਝ ਉੱਦਾਂ ਲੋਨ ਲੈ ਕੇ ਤੇ ਉਹਨੂੰ ਜ਼ਬਤ ਕਰਨ ਦੀਆਂ ਕੁਛ ਹੈਗੀਆਂ। ਤੇ ਇਹਦੇ ਵਿੱਚ ਸਾਡੇ ਕੋਲ ਸੱਤ ਅੱਠ ਦਰਖਾਸਤਾਂ ਜਿਹੜੀਆਂ ਨੇ ਉਹ ਆਈਆਂ ਨੇ, ਉਹਦੇ ਉੱਤੇ ਜਿਹੜੀ ਹੈ ਤਫਤੀਸ਼ ਕੀਤੀ ਜਾ ਰਹੀ ਹੈ। ਉਹਦੇ 'ਚ ਅਸੀਂ ਬੈਂਕ ਕੋਲੋਂ ਵੀ ਰਿਕਾਰਡ ਹਾਸਲ ਕੀਤਾ ਹੈ, ਮੰਗਵਾਇਆ ਇਹਨਾਂ ਕੋਲ ਰਿਕਾਰਡ। ਉਹ ਆਉਣ ਤੇ ਜਿਹੜੀ ਵੀ ਅਗਲੀ ਕਾਰਵਾਈ ਹੈ ਉਹ ਅਮਲ 'ਚ ਲਿਆਂਦੀ ਜਾਊਗੀ। ਮਾਮਲਾ ਅਜੇ ਤੇ ਤਫਤੀਸ਼ ਕੀਤੀ ਜਾ ਰਹੀ ਹੈ। ਇਹਨਾਂ ਦੇ ਜਿਹੜੇ ਮਦਈ ਉਹਨਾਂ ਦੇ ਦੱਸਣ ਮੁਤਾਬਕ ਜਿਹੜਾ ਕੋਈ ਇਹਨਾਂ ਨੇ ਗੋਲਡ ਲੋਨ ਇਹਨਾਂ ਨੇ ਰੱਖ ਕੇ ਲੋਨ ਲਿਆ ਆ ਬੈਂਕ ਤੋਂ, ਤੇ ਇਹਨਾਂ ਦੇ ਦੱਸਣ ਮੁਤਾਬਕ ਵੀ ਉਹ ਜਿਹੜਾ ਲੋਨ ਧਾਰ ਕੇ ਤੇ ਜਿਹੜਾ ਗੋਲਡ ਆ ਉੱਥੋਂ ਹਾਸਲ ਕੀਤਾ ਗਿਆ ਹੈ।
ਕਿੰਨੇ ਹਾਸਲ ਕੀਤਾ ਜੀ ਇਹ?
ਇਹਦੇ ਬਾਰੇ ਜਿਹੜੀ ਤਫਤੀਸ਼ ਸਾਹਮਣੇ ਆ ਜਦੋਂ ਆਊਗੀ ਫਿਰ ਉਹਦੇ ਬਾਰੇ ਦੱਸਿਆ ਜਾਊ।
ਪਰਿਵਾਰ ਦੇ ਕਹਿਣ ਮੁਤਾਬਕ ਕੀ ਹੈਗਾ ਜੀ, ਕਿੰਨੇ ਖੜਿਆ ਕਿੰਨੇ?
ਨਹੀਂ, ਇਹਦੇ ਤੇ ਇਹਨਾਂ ਨੇ ਇੱਕ ਮੁਲਾਜ਼ਮ ਦੇ ਇੱਕ ਜਿਹੜਾ ਮੇਨ ਬੰਦਾ ਜਿਹਦੇ ਖਿਲਾਫ ਇਹਨਾਂ ਦਿੱਤੀ ਆ, ਉਹ ਇੱਥੋਂ ਜਿਹੜਾ ਪਹਿਲਾਂ ਕੋਈ ਮੁਲਾਜ਼ਮ ਸੀ ਬੈਂਕ ਦੇ ਵਿੱਚ, ਹੁਣ ਛੱਡ ਕੇ ਜਾ ਚੁੱਕਾ ਆ, ਉਹਦੇ ਬਾਰੇ ਵੀ ਤਫਤੀਸ਼ ਕੀਤੀ ਜਾ ਰਹੀ ਹੈ। ਬੈਂਕ ਦੇ ਕੋਲੋਂ ਅਸੀਂ ਰਿਕਾਰਡ ਹੀ ਹਾਸਲ ਕਰਾਂਗੇ, ਜੋ ਵੀ ਇਹਦੇ ਵਿੱਚ ਜਿਹੜਾ ਜਮ੍ਹਾਂ ਹੋਇਆ ਜਾਂ ਜਿਹੜਾ ਕਢਾਇਆ ਗਿਆ, ਉਹਦੇ ਸਾਰਾ ਰਿਕਾਰਡ ਹਾਸਲ ਕੀਤਾ ਜਾ ਰਿਹਾ। ਨਹੀਂ, ਨਹੀਂ, ਇਹਨੂੰ ਜਲਦੀ ਕਰ ਲਿਆ ਜਾਵੇਗਾ, ਇਹਨੂੰ ਚੰਦ ਦਿਨਾਂ ਦੇ ਵਿੱਚ ਹੀ ਇਹਨੂੰ ਕਰ ਲਿਆ ਜਾਵੇਗਾ।